ਬਹੁਤ ਵੱਡਾ ਹਰਜਾ ਤੇ ਨੁਕਸਾਨ ਕਰਾਇਆ ਹੈ। ਅੰਗਰੇਜ਼ਾਂ ਦਾ ਰਾਜ ਸੀ ਹਿੰਦੁਸਤਾਨ ਦੇ ਵਿੱਚ, ਜਿਸ ਕਿਸਮ ਦਾ ਉਹਨਾਂ ਨੇ ਇੱਥੇ ਕੰਮ ਕਰਨ ਵਾਲਿਆਂ ਦੇ, ਜਗੀਰਦਾਰਾਂ ਦੇ ਉਲਟ ਨਹੀਂ ਸੀ, ਸਾਹੂਕਾਰਾਂ ਦੇ ਉਲਟ ਨਹੀਂ ਸੀ, ਰਾਜਿਆਂ ਦੇ ਉਲਟ ਨਹੀਂ ਸੀ। ਜਦੋਂ ਇੱਕ ਪਾਸੇ ਗਾਂਧੀ ਦੀ ਲਹਿਰ ਚੱਲੀ, ਇੱਕ ਪਾਸੇ ਇਹਨਾਂ ਲਹਿਰਾਂ ਨੇ ਜਾਗਰਤੀ ਕੀਤੀ ਲੋਕਾਂ 'ਚ, ਤੇ ਜਿਹੜਾ ਭਗਤ ਸਿੰਘ ਦੇ ਵਿਚਾਰ ਸੀ, ਇਹ ਭਰਾਵੋ ਜ਼ੋਰ ਫੜ ਰਹੇ ਸੀ, ਉੱਤੋਂ ਦੀ ਪੈ ਰਹੇ ਸੀ ਗਾਂਧੀ ਦੇ ਵਿਚਾਰਾਂ ਦੇ। ਇਹ ਪੂਰੇ ਹਿੰਦੁਸਤਾਨ ਦੇ ਲੋਕਾਂ ਨੇ ਕਿਰਤ ਕੀਤਾ ਆਪਦੇ ਮਨਾਂ ਨਾਲ ਕਿ ਅਸੀਂ ਰਹੀਏ ਚਾਹੇ ਨਾ ਰਹੀਏ, ਪਰ ਅੰਗਰੇਜ਼ ਨਹੀਂ ਰਹਿਣ ਦੇਣੇ। ਤੇ ਅੰਗਰੇਜ਼ਾਂ ਨੇ ਲੋਕਾਂ ਤੇ ਆਪਦਾ ਰਾਜ ਕਰਨ ਦੀ ਖਾਤਰ, ਆ ਜਿਵੇਂ ਤੁਸੀਂ ਬੈਠੇ ਹੋ, ਜਲਿਆਂ ਵਾਲੇ ਬਾਗ 'ਚ ਹਜ਼ਾਰਾਂ ਲੋਕ ਜੁੜੇ, ਜਾਣੀ ਦੀ ਉਹਨਾਂ ਨੂੰ ਗੋਲੀਆਂ ਨਾਲ ਭੁੰਨਤਾ। ਹੁਣ ਇਹਨਾਂ ਨੂੰ ਤਾਂ ਉਹ ਯਾਦਗਾਰ ਵੀ ਹਜਮ ਨਹੀਂ ਆਉਂਦੀ, ਉਹਨਾਂ ਨੂੰ ਬਦਲਣ ਲੱਗੇ ਹੋਏ ਐ। ਜਦੋਂ ਅੰਗਰੇਜ਼ਾਂ ਨੂੰ ਇਹ ਪਤਾ ਲੱਗ ਗਿਆ ਕਿ ਜੇ ਡਾਂਗ ਦੇ ਜ਼ੋਰ ਸਾਲ ਦੋ ਸਾਲ ਹੋਰ ਰਾਜ ਕੀਤਾ, ਫਿਰ ਇੱਥੇ ਭਗਤ ਸਿੰਘ ਵਾਲਾ ਰਾਜ ਆਊਗਾ, ਜਿਹੜੇ ਰਾਜ 'ਚ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਹੀਂ ਹੋ ਸਕਦੀ, ਸਾਰੇ ਕਿਰਤ ਕਰਨ ਵਾਲੇ ਲੋਕ ਬਰਾਬਰ ਹੋਣਗੇ, ਕੁਦਰਤੀ ਨਿਆਮਤਾਂ ਸਾਰਿਆਂ ਦੇ ਬਰੋਬਰ ਹੋਣਗੀਆਂ। ਜਦੋਂ ਪਤਾ ਲੱਗਿਆ ਕਿ ਰਾਜ ਦੀ ਹਾਲਤ ਬਣ ਗਈ ਹੈ, ਕਿਉਂਕਿ ਭਰਾਵੋ ਆਪਾਂ ਨੂੰ ਜਿਹੜੇ ਰਾਜ ਕਰਦੇ ਆ ਚਲਾਕ ਬਹੁਤ ਆ, ਚਤਰ ਬਹੁਤ ਹੈ। ਆਉਣ ਵਾਲੀ ਗੱਲ, ਕਿਉਂਕਿ ਇਸੇ ਕੰਮ ਦੀ ਸੋਚਦੇ ਆ, ਬਹੁਤ ਸਮਾਂ ਉਹ ਪਹਿਲਾਂ ਭਾਂਪ ਲੈਂਦੇ ਆ। ਜਦੋਂ ਅੰਗਰੇਜ਼ਾਂ ਨੇ ਫੈਸਲਾ ਕਰਿਆ ਕਿ ਦੇਸ਼ ਛੱਡਣਾ ਪਊ ਹਿੰਦੁਸਤਾਨ, ਉਦੋਂ ਦੋ ਧਿਰਾਂ ਜਿਹੜੀਆਂ ਨਹਿਰੂ, ਗਾਂਧੀ ਤੇ ਜਿਨਾਹ ਹੋਰੀਂ, ਇਹਨਾਂ ਨੂੰ ਖੜ੍ਹਿਆਂ ਕੀਤਾ। ਇੱਕ ਦੇਸ਼ ਦੇ ਭਰਾਵੋ ਦੋ ਦੇਸ਼ ਬਣਾਤੇ। ਹੁਣ ਵੀ ਜੇ ਉਸ ਮੌਕੇ ਦੇ ਕੋਈ ਬਜ਼ੁਰਗ ਜਿਉਂਦੇ ਆ, ਉਹਨਾਂ ਨੂੰ ਪੁੱਛ ਲਿਓ, ਜੇ ਉਹ ਕਹਾਣੀ ਸੁਣਾਉਣਗੇ, ਉਹਨਾਂ ਦੀਆਂ ਅੱਖਾਂ 'ਚੋਂ ਪਾਣੀ ਆਊ ਹੁਣ ਵੀ।
ਜਾਣੀ ਇਹ ਝੂਠਾ ਪ੍ਰਚਾਰ ਕਰਕੇ ਕਿ ਮੁਸਲਮਾਨਾਂ ਨੇ ਉਧਰੋਂ ਗੱਡੀਆਂ ਭਰ ਕੇ ਤੋਰਤੀਆਂ ਹਿੰਦੂਆਂ ਤੇ ਸਿੱਖਾਂ ਦੀਆਂ। ਜਿੱਥੇ ਮੁਸਲਮਾਨ ਏਰੀਏ ਬਾਦੀ ਉੱਥੇ ਪ੍ਰਚਾਰ ਕਰਤਾ ਤੇ ਹਿੰਦੂਆਂ ਨੇ, ਤੇ ਇਹ ਗੱਡੀਆਂ ਭਰਾਵੋ ਹਕੀਕਤ 'ਚ ਭਰਾਤੀਆਂ ਉਹਨਾਂ ਨੇ। ਏਡੀ ਵੱਡੀ ਪੱਧਰ ਤੇ ਭਰਾ ਮਾਰ ਲੜਾਈ ਹੋਈ। ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਮੰਨਦੇ ਆ, ਉੱਥੇ ਪਾਕਿਸਤਾਨ ਸਾਡੀਆਂ ਧੀਆਂ ਭੈਣਾਂ ਮਾਵਾਂ ਦਾ ਅਲਫ ਨੰਗਿਆਂ ਕਰਕੇ ਛਾਤੀਆਂ ਕੱਟੀਆਂ ਸੀ, ਜਲੂਸ ਕੱਢਿਆ ਗਿਆ। ਤੇ ਉਹਨਾਂ ਨੇ ਸਿੱਖਾਂ ਤੇ ਹਿੰਦੂਆਂ ਦੀਆਂ ਭੈਣਾਂ ਮਾਵਾਂ ਦਾ ਜਲੂਸ ਲਾਹੌਰ ਦੇ ਵਿੱਚ ਕੱਢਿਆ। ਅਸੀਂ ਤਾਂ ਭਰਾਵੋ ਆਹ ਸੰਤਾਪ ਹੰਢਾਇਆ ਇਹਨਾਂ ਦੀ ਚਾਲ ਚ ਆ ਕੇ, ਤੇ ਇਹ ਦੋ ਗੱਦੀਆਂ ਦੇ ਮਾਲਕ ਬਣ ਗਏ ਪਾਕਿਸਤਾਨ ਤੇ ਹਿੰਦੁਸਤਾਨ ਦੇ। ਤੇ ਹੁਣ ਵੀ ਕਿੰਗ ਖੜ੍ਹੀ ਰੱਖਦੇ ਐ। ਹੁਣ ਇਹ ਕਹਿੰਦੇ ਸੀ ਪਾਕਿਸਤਾਨ ਨੇ ਹਮਲਾ ਕਰਕੇ ਕਸ਼ਮੀਰ ਦੇ ਵਿੱਚ ਸਾਡੇ ਭੈਣਾਂ ਦੇ ਸੁਹਾਗ ਖੋਹ ਲਏ, ਸੰਧੂਰ ਰੋਲ ਤੇ। ਉਹ ਜਿਹੜੀਆਂ ਤੁਹਾਡੀਆਂ ਮਝੈਲਾਂ ਨੇ ਖੋਹਿਆ, ਕਿਹਦੀ ਭੈਣ ਦੇ ਸਿਰ 'ਚ ਸੰਧੂਰ ਲਾਇਆ? ਰਾਜਾ ਦੇ ਹੱਕਦਾਰ ਸੀ। ਫਿਰੋਜ਼ਪੁਰ ਇੱਕ ਘਰੇ ਬੰਬ ਡਿੱਗਿਆ, ਭੈਣ ਦੀ ਮੌਤ ਹੋ ਗਈ, ਬੰਦਾ ਹਸਪਤਾਲ 'ਚ ਪਿਆ ਰਿਹਾ, ਨੌਜਵਾਨ ਮੁੰਡਾ ਵੀ ਉਹਨਾਂ ਦਾ ਜ਼ਖਮੀ ਸੀ ਗਿਆ। ਤੇ ਭਗਵੰਤ ਮਾਨ ਕਹਿੰਦਾ ਬਹੁਤ ਵੱਡਾ ਦੁੱਖ ਹੈ, ਮੈਂ 5 ਲੱਖ ਦੇਊਂ ਪਰਿਵਾਰ ਨੂੰ। ਉਹ ਤੁਸੀਂ ਕਿੰਨਾ ਭੈਣਾਂ ਦਾ ਸੁਹਾਗ ਖੋਹ ਲਿਆ ਹੁਣ? ਜੇ ਪੂਰੀ ਲੜਾਈ ਲਾ ਲਾਂਦੇ, ਫਿਰ ਪੂਰੇ ਸੰਧੂਰ ਦਾ ਕੀ ਬਣਦਾ? ਤੇ ਅਸੀਂ ਉਸ ਬਹਿਣ 'ਚ ਬੈਠ ਕੇ ਬਹੁਤ ਸਾਰੇ ਪ੍ਰਚਾਰਕਾਂ ਨੇ ਕਿ ਪਾਕਿਸਤਾਨ ਸਾਡਾ ਦੁਸ਼ਮਣ ਕਿਵੇਂ ਹੈ। ਨਨਕਾਣਾ ਜਾਂਦੇ ਆ, ਜੱਫੀਆਂ ਪਾ ਪਾ ਰੋਂਦੇ ਆ ਇੱਕ ਦੂਜੇ ਨੂੰ। ਸਾਡਾ ਲੋਕਾਂ ਦਾ ਕੋਈ ਰੌਲਾ ਨਹੀਂ ਹੁਣ ਵੀ। ਇਹਨਾਂ ਨੇ ਹੱਦਾਂ ਬੰਨੇ ਖੜ੍ਹੇ ਕਰੇ ਆ। ਉਹੀ ਕੁਛ ਭਰਾਵੋ ਹੁਣ ਚੱਲ ਰਿਹਾ ਹੈ। ਜੋ ਮਾਹੌਲ ਸੀ 47 ਤੋਂ ਬਾਅਦ, ਜਿਹੜੇ ਕਾਨੂੰਨਾਂ ਦੀਆਂ ਗੱਲਾਂ ਕਰਦੇ ਆ, ਪਾਰਲੀਮੈਂਟ ਨੂੰ, ਹਿੰਦੁਸਤਾਨ ਦੀ ਪਾਰਲੀਮੈਂਟ ਨੂੰ ਕੋਈ ਉੱਤੋਂ ਦੀ ਅਦਾਰਾ ਨਹੀਂ। ਹਿੰਦੁਸਤਾਨ ਦੀ ਪਾਰਲੀਮੈਂਟ ਦਾ ਫੈਸਲਾ ਹੈ। ਜੇ ਕਹਿਣਾ ਹੋਵੇ ਉਸ ਸਮੇਂ ਦੀ ਕਾਂਗਰਸ ਦਾ ਫੈਸਲਾ ਹੈ ਕਿ 17.5 ਏਕੜ ਤੋਂ ਵਾਧੂ ਜ਼ਮੀਨ ਕਿਸੇ ਕੋਲੇ ਨਹੀਂ ਹੋਊ, ਉਹ ਸਾਰੀ ਜ਼ਮੀਨ ਵੰਡੀ ਜਾਊਗੀ।
ਇਹ ਕਾਨੂੰਨ ਲਾਗੂ ਕਿਉਂ ਨਹੀਂ ਕਰਦੇ? ਤਾਂ ਜਦ ਕੋਈ ਜ਼ਮੀਨ ਦੀਂਹਦੀ ਨਹੀਂ ਵਾਧੂ। ਅਸੀਂ ਨਹੀਂ ਕਹਿੰਦੇ ਸਰਕਾਰ, ਇਹ ਗੱਲਾਂ ਕਹਿਣ ਦੇ ਲਈ ਹੈ। ਇਹਨਾਂ ਭਰਾਵੋ ਸਿਆਸਤਦਾਨਾਂ ਨੇ, ਇਸ ਪ੍ਰਬੰਧ ਨੇ ਉਸ ਤੋਂ ਬਾਅਦ ਉਹਨਾਂ ਦੇ ਹੱਥ ਲੱਗਣਾ, ਉਹ ਪਿੱਟੀ ਜਾਂਦੀ ਸੀ ਕਣਕ, ਕੋ ਭਾਂਡੇ ਪਿੱਟੇ ਜਾਂਦੇ ਸੀ। ਜਾਣੀ ਦੀ ਪਾੜਾ ਕਿੱਡਾ ਖੜ੍ਹਾ ਕਰਿਆ ਸੀ, ਭਾਵੇਂ ਉਹ ਪਾੜਾ ਘੜ ਰਿਹਾ। ਭਗਵੰਤ ਸਮਾਉ ਹੈ ਜਿਹੜਾ, ਉਸ ਜਥੇਬੰਦੀ ਦੀ ਲਾਈਨ ਕੀ ਹੈ, ਨੀਤੀ ਕੀ ਹੈ ਕਿ ਮਜ਼ਦੂਰ ਇਕੱਠੇ ਹੋਵੋ ਸਾਰੇ, ਪਹਿਲਾਂ ਜੱਟਾਂ ਨੂੰ ਪੱਧਰ ਕਰਨਾ ਹੈ, ਉਸ ਤੋਂ ਬਾਅਦ ਸਰਕਾਰ ਨੂੰ ਦੇਖਾਂਗੇ। ਕਿ ਮਜ਼ਦੂਰਾਂ ਕਿਸਾਨਾਂ ਦੇ ਖਿਲਾਫ ਲੜਾਉਣਾ ਹੈ। ਐਂ ਕਿਸੇ ਟਾਵੇਂ ਕੋਲੇ ਹੋਊਗੀ। ਜਿਹੜੇ ਮਰਜ਼ੀ ਪਿੰਡ ਦਾ ਸਰਵਾ ਕਰ ਲਿਓ ਭਰਾਵੋ, ਆਪਣੀ ਜਥੇਬੰਦੀ ਵੱਲੋਂ ਅਸੀਂ ਸਰਵਾ ਕੀਤਾ ਹੈ। 15 ਤੋਂ 18% ਕਿਸਾਨ ਜ਼ਮੀਨ ਤੋਂ ਵਿਹਲੇ ਹੋ ਗਏ, ਜਿਹਦਾ ਮਤਲਬ ਪਿੰਡਾਂ ਦੀ ਅੱਧੀ ਆਬਾਦੀ ਜ਼ਮੀਨ ਨੂੰ ਤਰਸ ਰਹੀ ਹੈ। ਨਰਮਾ ਤਾਂ ਮਾਰਤਾ ਇਹਨਾਂ ਨੇ, ਜਾਂ ਨਰਮੇ ਦੀ ਚੁਗਾਈ ਵੇਲੇ ਕਿਸਾਨਾਂ ਤੇ ਮਜ਼ਦੂਰਾਂ ਦਾ ਰੌਲਾ ਪੈਂਦਾ, ਜਿੱਥੇ ਸਮਝੌਤਾ ਨਹੀਂ ਸੀ ਹੁੰਦਾ, ਕਿਸਾਨਾਂ ਵਾਲੀ ਧਿਰ ਭਾਰੂ ਹੁੰਦੀ, ਉਹ ਕਹਿੰਦੀ ਮਜ਼ਦੂਰਾਂ ਦਾ ਬਾਈਕਾਟ ਕਰਾਂਗੇ। ਬਹੁਤ ਸਾਰੇ ਪਿੰਡਾਂ ਦੇ ਬਾਈਕਾਟ ਹੋਏ ਐ, ਪਰ ਜਿਨ੍ਹਾਂ ਨੇ ਬਾਈਕਾਟ ਕਰਾਏ ਮੂਹਰੇ ਲੱਗ ਕੇ, ਇਹਦਾ ਸੰਤਾਪ ਹੰਢਾ ਰਹੇ ਹਾਂ ਅੱਜ ਅਸੀਂ। ਚਾਹੇ ਬਖੋਈ ਵਾਲੇ ਐ, ਚਾਹੇ ਉਧਰ ਫਾਜ਼ਿਲਕੇ ਵਾਲੇ ਐ, ਆਪਾਂ ਨੂੰ ਕਿੰਨੀਆਂ ਕਿੰਨੀਆਂ ਮੌਤਾਂ ਹੋ ਗਈਆਂ ਸਾਡੇ ਨੌਜਵਾਨਾਂ ਦੀਆਂ। ਇਹਦਾ ਲਾਸਟ ਸੀ ਇਹਨਾਂ ਦਾ ਮਈ। ਉਹਨੂੰ ਤੁਸੀਂ ਫੜਨ ਨੂੰ ਤਿਆਰ ਨਹੀਂ। ਉਹਦੀ ਮੋਹਾਲੀ 'ਚ ਕੋਠੀ ਹੈ, ਪੱਤਰਕਾਰਾਂ ਨੇ ਸੋਸ਼ਲ ਮੀਡੀਆ ਤੇ ਦਿਖਾਈ ਹੈ ਵੀ ਆਹ ਕਿਉਂ ਨਹੀਂ ਢਹਿੰਦੀ।
ਉਹ ਕਾਂਸਟੇਬਲ ਸੀ ਬਠਿੰਡੇ ਵਾਲੀ ਦੀ ਸਰਕਾਰ ਤਾਂ ਹਜੇ ਐਸ ਹਾਲਤ 'ਚ ਜਿੰਨਾ ਚਿਰ ਅਸੀਂ ਪੂਰੀ ਤਰ੍ਹਾਂ ਇਕੱਠੇ ਨਹੀਂ ਹੋਏ, ਫਿਰ ਜਿਹੜੀ ਲੜ ਖੜਾਉਂਦੀ ਸਰਕਾਰ ਹੁੰਦੀ ਹੈ, ਦੂਜਿਆਂ ਦੀਆਂ ਖਲੌੜੀਆਂ ਤੇ ਬਣਦੀ ਹੈ। ਜੇ ਤਿਲਕਣ ਵਾਲੇ ਥਾਂ ਲੜਨਾ ਹੋਵੇ, ਕਿਸੇ ਦੇ ਕਾਰਪੋਰੇਟਾਂ ਨੂੰ ਸਮਾਉਣੀ ਹੈ ਪੂਰੀ ਤਰ੍ਹਾਂ, ਜਿਹੜਾ ਆਨਲਾਈਨ ਸਿਸਟਮ ਹੈ ਉਹਦੇ ਤਹਿਤ ਜਿਹੜੀਆਂ ਜ਼ਮੀਨਾਂ ਤੁਸੀਂ ਵਾਹ ਰਹੇ ਹੋ ਤੁਹਾਡੇ ਨਾਂ ਨਹੀਂ, ਜਿਹੜੀਆਂ ਜ਼ਮੀਨਾਂ ਤੁਹਾਥੋਂ ਆਬਾਦ ਕਰਾਈਆਂ ਕਿ ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਆ ਟਰਾਈ ਦੇ ਰਹਿਣੇ ਇੱਕ ਇੱਕ ਦੋ ਦੋ ਪਿੰਡ ਦੇ, ਅਸੀਂ ਮਗਰ ਲੱਗਣਾ ਹਟਿਓ ਉਹਨਾਂ ਦਿਓ। ਗੱਲ ਹੈ, ਆਓ ਇਹਨਾਂ ਤੋਂ।
ਨਾਅਰੇ ਲਾਉਣੇ ਨੇ ਆਪਾਂ ਨੇ ਖੜੇ ਹੋ ਕੇ।